ਹਾਂਜੀ, ਇਸ ਕਰੀਮ ਨਾਲ, ਇਹ ਕਰੀਮ ਹੈ, ਇਸ ਕਰੀਮ ਨਾਲ ਤੁਹਾਡੀਆਂ ਛਾਈਆਂ, ਪਿਗਮੈਂਟੇਸ਼ਨ ਤੇ ਝੁਰੜੀਆਂ ਹੋਣਗੀਆਂ ਰਾਤੋਂ ਰਾਤ ਠੀਕ ਹੈ, ਅਗਰ ਤੁਸੀਂ ਇਸ ਕਰੀਮ ਨੂੰ ਡੇਲੀ ਇਸਤੇਮਾਲ ਕਰਦੇ ਹੋ। ਇਹ ਦੇਸੀ ਘਿਓ ਦੀ ਕਰੀਮ ਹੈ, ਕਿਸ ਤਰੀਕੇ ਨਾਲ ਬਣਾਈ ਹੈ ਪਹਿਲਾਂ ਤੁਸੀਂ ਦੇਖੋ। ਰਾਤ ਨੂੰ ਲਗਾ ਕੇ ਤੁਹਾਡੀਆਂ ਝੁਰੜੀਆਂ, ਤੁਹਾਡੀਆਂ ਛਾਈਆਂ, ਖਾਸ ਕਰਕੇ ਛਾਈਆਂ ਵਾਸਤੇ ਹੁੰਦੀ ਹੈ। ਜਿੱਦਾਂ ਇਹ ਤਰੀਕਾ ਬਣਾਉਣ ਦਾ ਦੇਸੀ ਘਿਓ ਦੀ ਕਰੀਮ ਦਾ, ਉਹ ਤਰੀਕਾ ਜਿਹੜਾ ਤੁਹਾਡੇ ਨਾਲ ਮੈਂ ਸ਼ੇਅਰ ਕੀਤਾ, ਪਹਿਲਾਂ ਤੁਸੀਂ ਤਰੀਕਾ ਦੇਖ ਲਓ, ਇਸ ਤਰੀਕੇ ਨਾਲ ਬਣਾਈ ਹੈ। ਪਹਿਲਾਂ ਇਸ ਤਰੀਕੇ ਨਾਲ ਤੁਸੀਂ ਲੈਣਾ, ਇੱਕ ਵੱਡਾ ਸਾਰਾ ਥਾਲ ਲੈਣਾ, ਕਹਿਣ ਦਾ ਮਿਲ ਜਾਵੇ ਤਾਂ ਵਧੀਆ ਗੱਲ ਹੈ, ਤਾਂਬੇ ਦਾ ਹੋਵੇ ਤਾਂ ਉਦੋਂ ਵਧੀਆ ਗੱਲ ਹੈ, ਠੀਕ ਹੈ। ਫਿਰ ਇਹਦੇ ਵਿੱਚ ਪਾਣਾ ਤੁਸੀਂ 2 ਚਮਚ ਦੇਸੀ ਘਿਓ ਗਰਮ ਕਰਕੇ, 2 ਚਮਚ ਦੇਸੀ ਘਿਓ ਪਾ ਕੇ ਤੇ ਤੁਸੀਂ ਇਹਦੇ ਵਿੱਚ ਪਾ ਲੈਣੀ ਹੈ ਬਰਫ਼, ਠੀਕ ਹੈ। ਤੁਸੀਂ ਪਾਣਾ ਇੱਕ ਵਿਟਾਮਿਨ ਈ ਦਾ ਕੈਪਸੂਲ ਤੇ ਫਿਰ ਤੁਸੀਂ ਪਾਣਾ ਇਹਦੇ ਵਿੱਚ ਗਲਿਸਰੀਨ ਤੇ ਬਰਫ਼ ਪਾ ਕੇ ਇਸ ਤਰੀਕੇ ਨਾਲ ਤੁਸੀਂ ਲੈਣਾ ਹੈਗਾ ਲੋਟਾ, ਠੀਕ ਹੈ। ਤਾਂਬੇ ਦਾ ਲੋਟਾ ਲੈਣਾ ਹੈ। ਇਸ ਲੋਟੇ ਨੂੰ ਤੁਸੀਂ ਕਮ ਸੇ ਕਮ 100 ਵਾਰ ਘੁਮਾਉਣਾ ਹੈ। ਬਰਫ਼ ਪਾਈ ਚੱਲੋ ਤੇ ਘੁਮਾਈ ਚੱਲੋ, ਠੀਕ ਹੈ। ਇਸ ਜਿਹੜੀ ਦੇਸੀ ਘਿਓ ਨੇ ਇੱਕ ਕਰੀਮੀ ਫਾਰਮ ਬਣ ਜਾਣਾ, ਮੱਖਣ ਵਾਂਗੂ ਜਿਵੇਂ ਕਰੀਮ ਹੁੰਦੀ ਹੈ ਨਾ, ਇਸ ਤਰੀਕੇ ਦੀ ਕਰੀਮ ਬਣ ਜਾਣਾ ਹੈ। ਇਹ ਕਰੀਮ ਜਿਹੜੀ ਇੰਨੀ ਵਧੀਆ ਕਰੀਮ ਹੈ, ਜਿਹੜੀਆਂ ਹਜ਼ਾਰਾਂ ਮੂੰਹ ਕਰੀਮਾਂ ਆਉਂਦੀਆਂ ਨੇ, ਮਤਲਬ ਕਿ 1000 ਦੀ, 2-2 ਹਜ਼ਾਰ ਦੀ, 10-10 ਹਜ਼ਾਰ ਦੀ ਪਿਗਮੈਂਟੇਸ਼ਨ ਦੀ, ਉਹਦੇ ਨਾਲੋਂ ਕਿਤੇ ਕਰੋੜ ਗੁਣਾ ਚੰਗੀ ਇਹ ਵਾਲੀ ਕਰੀਮ ਹੈ, ਠੀਕ ਹੈ। ਬਣਾਉਣ ਦਾ ਤਰੀਕਾ ਤੁਸੀਂ ਦੇਖ ਲਿਆ, ਬਹੁਤ ਵਧੀਆ ਤਰੀਕਾ। ਇਸ ਤਰੀਕੇ ਨਾਲ ਬਣਾਈ ਜਾਣਾ ਤੁਸੀਂ, ਘੁਮਾਈ ਜਾਣਾ ਤੇ ਠੰਡਾ ਜਿਹੜਾ ਪਾਣੀ ਹੈ, ਠੰਡੇ ਪਾਣੀ ਦੇ ਵਿੱਚ ਤੁਸੀਂ ਬਰਫ਼ ਪਾਣੀ, ਇਹਦੇ ਵਿੱਚ ਬਰਫ਼ ਪਾ ਪਾ ਕੇ ਘੁਮਾਈ ਜਾਣਾ, ਕਿਉਂਕਿ ਜਿਹੜਾ ਘਿਓ ਹੈ ਨਾ ਧਵੀਵੀ ਜਾਵੇ, ਜਿੰਨਾ ਧੋ ਹੋਵੇਗਾ ਪਾਣੀ ਨਾਲ ਓਨੀ ਹੀ ਕਰੀਮ ਜ਼ਿਆਦਾ ਬੈਸਟ ਬਣੇਗੀ। ਫਿਰ ਤੁਸੀਂ ਇਸ ਤਰੀਕੇ ਨਾਲ ਇੱਕ ਡੱਬੀ ਲੈਣੀ ਹੈ, ਕੋਈ ਵੀ ਖਾਲੀ ਡੱਬੀ ਲੈ ਕੇ ਉਹਦੇ ਵਿੱਚ ਬੰਦ ਕਰਕੇ ਰੱਖ ਲਓ ਤੇ ਤੁਸੀਂ ਨਾਈਟ ਨੂੰ ਆਪਣੇ ਚਿਹਰੇ ਦੀ ਮਸਾਜ ਕਰ ਲਓ, ਠੀਕ ਹੈ। ਤੇ ਹਾਂਜੀ, ਤੁਸੀਂ ਤਰੀਕਾ ਦੇਖਿਆ ਬਣਾਉਣ ਦਾ, ਠੀਕ ਹੈ। ਬਹੁਤ ਵਧੀਆ ਤਰੀਕਾ ਹੈ ਜਿਹੜਾ ਵੱਡੇ ਸਾਰੇ ਥਾਲ ਦੇ ਵਿੱਚ ਪਾ ਲੈਣਾ ਤੁਸੀਂ ਦੇਸੀ ਘਿਓ ਤੇ ਕਿਸ ਤਰੀਕੇ ਨਾਲ ਤੁਸੀਂ ਬਰਫ਼ ਪਾਣੀ ਹੈ, ਵਿਟਾਮਿਨ ਈ ਦਾ ਕੈਪਸੂਲ ਪਾ ਕੇ, ਗਲਿਸਰੀਨ ਪਾ ਕੇ, ਉਹ ਲੋਟੇ ਨਾਲ ਘੁਮਾਈ ਜਾਣਾ ਹੈ। 100 ਵਾਰ ਘੁਮਾਉਣਾ ਹੈ, ਠੀਕ ਹੈ, 100 ਵਾਰ ਘੁਮਾਉਣਾ ਹੈ। ਤੇ ਉਹਦਾ ਪਾਣੀ ਹੈ ਨਾ, ਜਦੋਂ ਪਾਣੀ ਦੇ ਨਾਲ ਇਹ ਜਿੰਨਾ ਧਵੀਵੇਗਾ ਨਾ ਇਹ ਵਾਲਾ ਘਿਓ, ਜਿੰਨਾ ਧੋ ਹੋਵੇਗਾ, ਉਨੀ ਹੀ ਕਰੀਮ ਬਣ ਕੇ ਬੈਸਟ ਤਰੀਕੇ ਨਾਲ ਰੈਡੀ ਹੋ ਜਾਵੇਗੀ। ਇਹ ਮੋਇਸਚਰਾਈਜ਼ਰ ਕਰੀਮ ਜਿਹੜੀ ਇੰਨੀ ਵਧੀਆ ਹੈ, ਨਾਈਟ ਨੂੰ ਲਾਣੀ, ਨਾਈਟ ਕਰੀਮ ਬਣ ਕੇ ਰੈਡੀ ਹੋ ਜਾਂਦੀ ਹੈ। ਇਹਦੇ ਨਾਲ ਤੁਹਾਡੀਆਂ ਛਾਈਆਂ, ਪਿਗਮੈਂਟੇਸ਼ਨ, ਜਿੰਨੀ ਵੀ ਪ੍ਰੋਬਲਮ ਹੈ ਸਕਿਨ ਦੀ, ਝੁਰੜੀਆਂ ਹੋਣਗੀਆਂ ਤੇ ਇਹ ਦੇਸੀ ਘਿਓ ਦੀ ਕਰੀਮ ਜਿਹੜੀ ਇਸ ਤਰੀਕੇ ਨਾਲ ਰਾਤ ਨੂੰ ਲਗਾਓ ਤੇ ਤੁਹਾਡੀਆਂ ਝੁਰੜੀਆਂ ਬਿਲਕੁਲ ਹੋ ਜਾਣਗੀਆਂ ਗਾਇਬ, ਠੀਕ ਹੈ। ਆਹ ਦੇਖ ਲਓ ਕਿੰਨੀ ਪਿਆਰੀ ਬਣ ਕੇ ਰੈਡੀ ਹੋ ਗਈ ਏ। ਇਹਦੇ ਵਿੱਚ ਕੋਈ ਦੇਸੀ ਘਿਓ ਦੀ ਸਮੈਲ ਵੀ ਨਹੀਂ ਆ ਰਹੀ। ਅਗਰ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਨਾ ਕਈ ਵਾਰ ਵੀ ਸਾਨੂੰ ਦੇਸੀ ਘਿਓ ਦੀ ਸਮੈਲ ਵਧੀਆ ਨਹੀਂ ਲੱਗਦੀ, ਕਿਉਂਕਿ ਪਾਣੀ ਜਿਹੜਾ ਆਪਾਂ ਬਰਫ਼ ਦਾ ਪਾਣਾ, ਉਹ ਤਾਂ ਹੀ ਪਾਣਾ ਕਿ ਉਹਦੇ ਨਾਲ ਸਾਰੀ ਸਮੈਲ ਜਿਹੜੀ ਹੈ ਨਾ ਘਿਓ ਦੀ ਗਾਇਬ ਹੋ ਜਾਂਦੀ ਹੈ ਤੇ ਇਹ ਇੱਕ ਬਣ ਕੇ ਕਰੀਮ ਰੈਡੀ ਹੋ ਜਾਂਦੀ। ਅਗਰ ਤੁਸੀਂ ਵਿਟਾਮਿਨ ਈ ਦਾ ਕੈਪਸੂਲ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਗਲਿਸਰੀਨ ਨਹੀਂ ਪਾਉਣਾ ਚਾਹੁੰਦੇ ਤਾਂ ਵੀ ਸਕਿਪ ਕਰ ਸਕਦੇ ਹੋ। ਇਕੱਲੇ ਦੇਸੀ ਘਿਓ ਦੀ ਹੀ ਕਰੀਮ ਬਣਾ ਕੇ ਤੁਸੀਂ ਇਸ ਤਰੀਕੇ ਨਾਲ ਕਰ ਸਕਦੇ ਹੋ ਰੈਡੀ। ਬਹੁਤ ਵਧੀਆ ਕਰੀਮ ਹੈ। ਰਾਤ ਨੂੰ ਤੁਸੀਂ ਫੇਸ ਨੂੰ ਕਰ ਲੈਣਾ ਵਾਸ਼ ਇਸ ਤਰੀਕੇ ਨਾਲ ਲਗਾ ਕੇ ਤੇ ਤੁਸੀਂ 15 ਮਿੰਟ ਆਪਣੇ ਫੇਸ ਦੀ ਕਰਨੀ ਹੈ ਮਸਾਜ, ਠੀਕ ਹੈ। ਇਹ ਅੰਦਰ ਹੀ ਸਮਾ ਜਾਂਦੀ ਹੈ ਸਕਿਨ ਦੇ, ਇੱਕਦਮ ਸਕਿਨ ਦੇ ਅੰਦਰ ਅਬਜ਼ੋਰਬ ਹੋ ਜਾਂਦੀ ਹੈ। ਤੁਸੀਂ ਸਵੇਰੇ ਜਦੋਂ ਉੱਠ ਕੇ ਆਪਣਾ ਫੇਸ ਵਾਸ਼ ਕਰੋਗੇ, ਤੁਸੀਂ ਦੇਖਿਓ ਤੁਹਾਡੀ ਸਕਿਨ ਇੱਕਦਮ ਮੱਖਣ ਵਾਂਗੂ ਮੁਲਾਇਮ ਹੋ ਜਾਵੇਗੀ, ਰੰਗ ਵੀ ਤੁਹਾਡਾ ਅੱਗੇ ਨਾਲੋਂ ਗੋਰਾ ਹੋਇਆ ਹੋਵੇਗਾ ਤੇ ਜਿਹੜੀਆਂ ਝੁਰੜੀਆਂ ਨੇ ਨਾ, ਉਹ ਤੁਹਾਡੀਆਂ ਦਿਨ ਬੋ ਦਿਨ ਗਾਇਬ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ ਜਦੋਂ ਤੁਸੀਂ ਇਸ ਤਰੀਕੇ ਨਾਲ ਮਸਾਜ ਕਰਨੀ ਸ਼ੁਰੂ ਕਰ ਦਿੱਤੀ। ਤੇ ਪਿਗਮੈਂਟੇਸ਼ਨ ਜਿਹੜੀ ਆ ਉਹ ਵੀ ਤੁਹਾਡੀ ਹੌਲੀ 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 ਲਾਈਟ ਹੋਣੀ ਸ਼ੁਰੂ ਹੋ ਜਾਣੀ ਹੈ। ਛਾਈਆਂ ਤੁਹਾਡੀਆਂ ਬਿਲਕੁਲ ਠੀਕ ਹੋ ਜਾਣੀਆਂ ਨੇ। ਮਸਾਜ ਤੁਸੀਂ ਇਸ ਤਰੀਕੇ ਨਾਲ ਕਰਨੀ ਹੈ, ਨਾਈਟ ਨੂੰ ਕਰਨੀ ਹੈ। ਥਰੈਡਿੰਗ ਤੇ ਲਗਾਓ, ਥਰੈਡਿੰਗ ਵੀ ਤੁਹਾਡੀ ਬਲੈਕ ਰਹੇਗੀ। ਅੱਖਾਂ ਦੀਆਂ ਪਲਕਾਂ ਤੇ ਲਗਾਓ ਇਸ ਤਰੀਕੇ ਨਾਲ, ਅੱਖਾਂ ਦੇ ਪਲਕਾਂ ਵੀ ਤੁਹਾਡੀਆਂ ਕਾਲੀਆਂ ਤੇ ਲੰਬੀਆਂ ਰਹਿਣਗੀਆਂ। ਇਸ ਤਰੀਕੇ ਨਾਲ ਤੁਸੀਂ ਇਹਦੀ ਮਸਾਜ ਕਰਨੀ ਹੈ। ਤੇ ਤੁਹਾਨੂੰ ਤਰੀਕਾ ਕਿੱਦਾਂ ਦਾ ਲੱਗਾ ਕਰੀਮ ਬਣਾਉਣ ਦਾ? ਬਹੁਤ ਵਧੀਆ। ਮੈਂ ਪਹਿਲਾਂ ਵੀ ਵੀਡੀਓ ਦੋ ਵਾਰ ਪਾ ਚੁੱਕੀ ਹਾਂ, ਪਿਛਲੀ ਗਰਮੀ 'ਚ ਵੀ ਪਾਈ ਸੀਗੀ ਤੇ ਉਦੋਂ ਵੀ ਮੈਂ ਭੈਣਾਂ ਨੂੰ ਦੱਸਿਆ ਸੀ ਤੇ ਬਹੁਤ ਭੈਣਾਂ ਨੇ ਜਾਣੀ ਕਿ ਇਸਤੇਮਾਲ ਵੀ ਕੀਤੀ ਸੀ ਬਣਾ ਕੇ, ਤੇ ਉਹਨਾਂ ਦਾ ਕਹਿਣਾ ਸੀਗਾ ਵਾਕਈ ਸਾਡੀਆਂ ਛਾਈਆਂ ਜਿਹੜੀਆਂ ਲਾਈਟ ਪੈਣੀਆਂ ਸ਼ੁਰੂ ਹੋ ਗਈਆਂ ਸੀ ਦੀਦੀ। ਇਹ ਤੁਸੀਂ ਇਸ ਤਰੀਕੇ ਨਾਲ ਰਾਤ ਨੂੰ ਲਗਾ ਲੈਣੀ ਹੈ, ਪਤਾ ਹੀ ਨਹੀਂ ਲੱਗਦਾ ਗਈ ਕਿੱਥੇ ਹੈ, ਅੰਦਰ ਹੀ ਸਕਿਨ ਦੇ ਸਮਾ ਜਾਂਦੀ ਹੈ, ਠੀਕ ਹੈ। ਜਿਨ੍ਹਾਂ ਦੀ ਸਕਿਨ ਜ਼ਿਆਦਾ ਡਰਾਈ ਹੈ ਨਾ, ਉਹਨਾਂ ਵਾਸਤੇ ਤੇ ਵਰਦਾਨ ਹੈ, ਕਿਉਂਕਿ ਸਵੇਰੇ ਤੁਹਾਡੀ ਸਕਿਨ ਮੱਖਣ ਵਾਂਗੂ ਮੁਲਾਇਮ ਹੋ ਜਾਵੇਗੀ ਤੇ ਚਿਹਰਾ ਇੱਕਦਮ ਗੋਰਾ ਚਿੱਟਾ ਹੋ ਜਾਵੇਗਾ। ਇਸ ਤਰੀਕੇ ਨਾਲ ਤੁਸੀਂ ਦੇਸੀ ਘਿਓ ਦੀ ਨਾਈਟ ਨੂੰ ਕਰ ਲੈਣੀ ਹੈ ਮਸਾਜ। ਤੁਹਾਨੂੰ ਬਣਾਉਣ ਦਾ ਤਰੀਕਾ ਤੇ ਲਗਾਉਣ ਦਾ ਤਰੀਕਾ ਵੀ ਦੱਸ ਰਹੀ ਹਾਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਠੀਕ ਹੈ ਜੀ। ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ। ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ। ਉੱਪਰਲੇ ਡਾਇਰੈਕਸ਼ਨ ਵਿੱਚ ਮਸਾਜ ਹਮੇਸ਼ਾ ਕਰਨੀ ਚਿਹਰੇ ਦੀ, ਤੇ ਤੁਹਾਡਾ ਚਿਹਰਾ ਬਿਲਕੁਲ ਦੇਖਿਓ ਇੰਨਾ ਗਲੋ ਕਰੇਗਾ ਨਾ, ਕਿਸੇ ਵੀ ਕਰੀਮ ਲਗਾਉਣ ਦੀ ਜ਼ਰੂਰਤ ਨਹੀਂ ਪੈਣੀ। ਤੇ ਸਵੇਰੇ ਜਦੋਂ ਉੱਠਦੇ ਹੋ, ਮੋਇਸਚਰਾਈਜ਼ਰ ਜ਼ਰੂਰ ਲਗਾਇਆ ਕਰੋ। ਕੱਲ੍ਹ ਵਾਲੀ ਵੀਡੀਓ 'ਚ ਤੁਹਾਡੇ ਨਾਲ ਮੈਂ ਮੋਇਸਚਰਾਈਜ਼ਰ ਵੀ ਸ਼ੇਅਰ ਕਰਾਂਗੀ, ਮੈਂ ਕਿਹੜਾ ਲਗਾਉਂਦੀ ਹੁੰਦੀ ਹਾਂ ਸਵੇਰ ਸਵੇਰ ਜਦੋਂ ਮੈਂ ਕੰਮਕਾਰ ਕਰਨਾ ਹੁੰਦਾ ਹੈ ਘਰੇ। ਆਹ ਦੇਖੋ, ਨਾਈਟ ਨੂੰ ਬਸ ਇਹ ਵਾਲੀ ਕਰੀਮ ਤੁਸੀਂ ਲਗਾ ਲੈਣੀ ਹੈ, ਲਗਾ ਕੇ ਬਸ ਮਸਾਜ ਕਰ ਲੈਣੀ ਹੈ ਆਪਣੇ ਚਿਹਰੇ ਦੀ, ਠੀਕ ਹੈ। ਤੇ ਵੀਡੀਓ ਵਿੱਚ ਮੈਂ ਤੁਹਾਨੂੰ ਮਤਲਬ ਕਿ ਥੋੜ੍ਹਾ ਟਾਈਮ ਹੀ ਮਸਾਜ ਦੱਸੀ ਹੈ, ਕਿਉਂਕਿ ਵੀਡੀਓ ਲੰਬੀ ਹੋ ਜਾਣੀ ਹੈ। ਤੇ ਤੁਸੀਂ 10-15 ਮਿੰਟ ਆਪਣੇ ਚਿਹਰੇ ਦੀ ਇਸ ਤਰੀਕੇ ਨਾਲ ਮਸਾਜ ਕਰਨੀ ਹੈ। ਫਿਰ ਦੇਖਿਓ ਤੁਹਾਡੀ ਇੱਕਦਮ ਇਹ ਵਾਲੀ ਚਿਹਰੇ ਦੀ ਰੰਗਤ ਹੈ ਨਾ, ਇੱਕਦਮ ਗਲੋਇੰਗ ਹੋ ਜਾਣੀ ਹੈ, ਚਿਹਰਾ ਸ਼ੀਸ਼ੇ ਵਾਂਗੂ ਚਮਕੇਗਾ ਤੇ ਤੁਸੀਂ ਹੈਰਾਨ ਹੋ ਜਾਵੋਗੇ ਇਹ ਕਰੀਮ ਨੂੰ ਇਸਤੇਮਾਲ ਕਰਕੇ। ਬਹੁਤ ਵਧੀਆ। ਦੇਸੀ ਘਿਓ ਆਮ ਹੀ ਤੁਹਾਡੇ ਘਰਾਂ ਵਿੱਚ ਹੁੰਦਾ ਹੀ ਹੈ ਆਪਣੇ, ਜਿਨ੍ਹਾਂ ਦੇ ਮੱਖਣ ਹੈ, ਮੱਖਣ ਨੂੰ ਸਾੜ ਕੇ ਤੇ ਉਹਦਾ ਘਿਓ ਬਣਾ ਲਓ ਦੇਸੀ, ਤੇ ਇਸ ਤਰੀਕੇ ਨਾਲ ਤੁਸੀਂ ਕਰੀਮ ਬਣਾ ਲਓ ਤੇ ਮਸਾਜ ਕਰਨੀ ਹੈ ਇਸ ਤਰੀਕੇ ਨਾਲ।
ਲਓ ਜੀ, ਬਹੁਤ ਸੌਖਾ ਤਰੀਕਾ ਜਿਹੜਾ ਮੈਂ ਤੁਹਾਨੂੰ ਦੱਸ ਦਿੱਤਾ ਹੈ। ਵੀਡੀਓ ਵੱਧ ਤੋਂ ਵੱਧ ਜਿਹੜੀ ਹੈ ਨਾ ਵਾਚ ਕਰ ਦਿਓ, ਵੱਧ ਤੋਂ ਵੱਧ ਮਤਲਬ ਕਿ ਸ਼ੇਅਰ ਕਰ ਦਿਆ ਕਰੋ, ਸਾਰਿਆਂ ਨੂੰ ਪਹੁੰਚੇ ਵੀਡੀਓ ਤੇ ਜਿਨ੍ਹਾਂ ਜਿਨ੍ਹਾਂ ਨੂੰ ਜ਼ਰੂਰਤ ਹੈ ਸਾਰੇ ਹੀ ਇਸਤੇਮਾਲ ਕਰਨ ਇਸ ਵੀਡੀਓ ਨੂੰ। ਚਲੋ ਜੀ, ਫਿਰ ਮਿਲਦੇ ਆਪਾਂ ਇੱਕ ਨਈ ਵੀਡੀਓ 'ਚ। ਨਾਈਟ ਮਸਾਜ ਤੇ ਕਰੀਮ ਬਣਾਉਣ ਦਾ ਤਰੀਕਾ ਤੁਹਾਡੇ ਨਾਲ ਆਪਾਂ ਸ਼ੇਅਰ ਕੀਤਾ ਹੈ। ਵੱਧ ਤੋਂ ਵੱਧ ਵੀਡੀਓ ਵਾਚ ਕਰ ਦੇਣਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਸੋਹਣੇ ਜ਼ਰੂਰ ਕਰਨਾ। ਫਿਰ ਮਿਲਦੇ ਹਾਂ ਕੱਲ੍ਹ ਨੂੰ ਨਈ ਵੀਡੀਓ 'ਚ। Bye bye, good night.